ਬਈ ਸਾਡੇ ਭਰਾ ਦੇ ਫੱਟੇ ਚੱਕ ਦੇ, ਇੱਕ ਵਾਰ ਜ਼ੋਰਦਾਰ ਤਾੜੀ। ਇਹ ਚਲੋ ਮੰਨਦੇ ਉਹ ਵੀ ਪੰਜਾਬੀ ਆ, ਪਰ ਇਹ ਬੰਦੇ ਸਾਡੇ ਕਮਾਲ, ਅਭਿਸ਼ੇਕ ਕਮਾਲ ਆ। ਸਾਡਾ ਮਾਣ ਹੋ ਤੁਸੀਂ ਔਰ ਸਾਨੂੰ ਪ੍ਰਾਊਡ ਆ। ਇਹ ਬੜੇ ਟਾਈਮ ਬਾਅਦ ਕੋਈ ਏਸ਼ੀਆ 'ਚ ਐਸਾ ਬੈਟਸਮੈਨ ਆਇਆ ਜਿਹੜਾ ਅੰਨ੍ਹੇਵਾਹ ਖੇਡਦਾ। ਇਹਨੂੰ ਅੰਨ੍ਹੇਵਾਹ ਕਹਿੰਦੇ, ਇਹ ਪੰਜਾਬੀ ਚ ਅੰਨ੍ਹੇਵਾਹ ਕਹਿੰਦੇ ਆ। ਹੋਰ ਭਾਵੇਂ ਜਿਹੜੀ ਮਰਜ਼ੀ ਲੈਂਗੁਏਜ ਕਰ। ਬਹੁਤ ਪਿਆਰ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਦਾ। ਓ ਕਿਤਨਾ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ। ਇਹਨਾਂ ਦਾ ਮਿੰਟ ਮਿੰਟ ਕੀਮਤੀ ਹੈ, ਸੋ ਇਸ ਕਰਕੇ ਪਲੀਜ਼ ਥੋੜਾ ਜਿਹਾ ਸਮਝ ਲਓ। ਉਹ ਪਾਵੇ ਪਾਵੇ ਪਾਵੇ, ਇਹ ਪਾਵਰ ਪਲੇ ਚੱਲੀ ਜਾਂਦਾ ਇੱਧਰ। ਉਹ ਪਾਵਰ ਪਲੇ 'ਚ ਤੰਗ ਨਹੀਂ ਕਰਨਾ ਅਭਿਸ਼ੇਕ ਨੂੰ, ਤੇ ਤੁਹਾਨੂੰ ਪਤਾ ਹੀ ਹੈ ਕਿੱਥੇ ਮਾਰਦਾ ਫਿਰ ਇਹ। ਉਹ ਪਾਵੇ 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 ਪਾਵੇ, ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਉਹ ਕੋਈ ਲਾ ਕੇ ਤੇ ਹੱਥ ਵਿਖਾਵੇ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ। ਉਹ ਹੋ ਗਈ ਜਿੱਥੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ ਵਾਰਾ ਮੋੜਨੀ।